ਸਕੂਟਰੀ ਲੱਗ ਚੁੱਕੀ ਤੇ ਸਕੂਟਰੀ ਮੁੰਡਾ ਜਿੱਤ ਚੁੱਕਿਆ ਨਿੰਬੂ। ਲਓ ਸਾਹਮਣੇ ਬੂਟਾ ਕਬੱਡੀ ਪਾਉਣ ਲਈ ਵਧਿਆ ਹੋਇਆ। ਲੈ ਵੇ ਖੜਕ ਸਿਆਂ, ਹਾਲੇ 25,000 ਤੱਕ ਕੰਮ ਪੁੱਜਿਆ, ਜੇ ਹੁਣ ਜੱਫਾ ਲੱਗ ਗਿਆ ਮੈਨੂੰ ਲੱਗਦਾ 50 ਤੱਕ ਗੱਲ ਪੁੱਜ ਜਾਣੀ ਆ। ਇਹ ਬੱਲੇ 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 ਬੱਲੇ।
ਆ ਟਾਈਗਰ ਹੈ, ਆ ਟਾਈਗਰ ਹੈ ਮੇਰੇ ਮਿੱਤਰੋ, ਆ ਸ਼ੇਰ ਹੈ, ਆ ਬੱਬਰ ਸ਼ੇਰ ਸਿੰਘ ਸਰਦਾਰ ਟਾਈਗਰ ਕਮਾਲ ਕਰ ਗਿਆ। ਨਹੀਂ ਸਾਡੇ ਤਾਂ ਵਿਹੜੇ ਅੰਬੀ ਦਾ ਬੂਟਾ, ਨਹੀਂ ਮੈਂ ਨਾਗ ਬੈਠਾ ਵਲਪਾ ਟਾਈਗਰ ਲਈ।
ਬਾਬਾ ਦੀਪ ਸਿੰਘ ਕਲੱਬ ਤੇ ਪੋਜੇਵਾਲ 65 ਕੇਜੀ
ਓਏ ਗਈ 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 ਸਕੂਟਰੀ, ਹੋ ਨਾਗ ਵਲ ਪਾਤਾ ਮੁੰਡੇ ਨੇ। ਕਰ ਨਿੰਬੂ ਟਰਾਈ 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 ਕੋਸ਼ਿਸ਼
ਪਰ ਨਿੰਬੂ ਕਿੱਥੇ ਰੁਕਦਾ, ਨਿੰਬੂ ਕਿੱਥੇ ਰੁਕਦਾ, ਉਹ ਸਕੂਟਰੀ ਜਿੱਤ ਗਿਆ ਨਿੰਬੂ।
ਸਕੂਟਰੀ ਇੱਕ ਰਹਿ ਗਈ, ਇੱਕ ਬਾਕੀ ਹਲੇ ਕਿੱਥੇ ਜਿੱਤੀ, ਇੱਕ ਬਾਕੀ ਐ। ਆਓ ਵੇਖੋ ਆ ਗਈ ਚਿੜੀ ਦੀ ਕਬੱਡੀ ਮੇਰੇ ਮਿੱਤਰੋ, 21,000 ਦੀ ਦੂਜੀ। ਆ ਮੁੰਡਾ ਚਿੜੀ ਐ, ਤੂਫਾਨ ਬਣ ਗਿਆ। ਦੋ ਸਰਦਾਰ ਕੰਨੀਆਂ ਤੇ ਐ, ਇੱਕ ਪਾਸੇ ਟਾਈਗਰ ਤੇ ਆ ਖੜਕਾ। ਓ 21,000 ਕਬੱਡੀ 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 ਕਬੱਡੀ, ਭੜਦੇ ਕਾਕੇ ਪੈਂਦੇ ਪਟਾਕੇ, ਹੁੰਦੀ ਆ ਪੂਰੀ। ਲਾ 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 ਲੱਖ ਰੁਪਇਆ 51,000
ਸਰਾ ਸਰਾ 51,000 ਰੁਪਏ ਦੀ ਲੱਗ ਗਈ ਚਿੜੀ ਦੀ 51,000। ਲੈ ਵੇ ਚਿੜੀ ਤੇਰਾ ਮੁੱਲ ਪੈ ਗਿਆ ਅੱਜ, ਲੈ ਵੇ ਚਿੜੀ ਰਿਕਾਰਡ ਬਣ ਗਏ ਨੇ। ਲੋ ਸਾਹਮਣੇ ਕਬੱਡੀ ਕਹਿੰਦਾ ਰੋਹਿਤ ਪਾਉਣ ਲਈ ਅੱਗੇ ਵੱਲ ਵਧਦਾ ਜਾ ਰਿਹਾ। ਚਾਰ ਨੇ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਦੇਖਦਾ ਜਮਾਨਾ ਖੜ ਖੜ ਕੇ, ਵੱਖਰਾ ਨਜ਼ਾਰਾ ਯਾਰੋ ਆਉਣ ਲੱਗਿਆ। ਰੋਜੇ ਖੇਲੇ ਗਿੱਠ ਗਿੱਠ ਪੈ ਗਈ ਧਰਤੀ, ਅੱਜ ਜ਼ੋਰ ਨਾਲ ਜ਼ੋਰ ਭੁਲੱਥਾਂ 'ਚ ਟਕਰਾਉਣ ਲੱਗਿਆ।
ਆ ਗਿਆ ਲੱਗਦਾ ਨਿੰਬੂ, ਇਹ ਨਿੰਬੂ ਇਹ
ਆ ਸ਼ਬਜੋਦੇ ਦੀ ਐਕਟਿਵਾ ਵਾਲੀ ਕਬੱਡੀ ਪੈ ਗਈ ਆ।
ਪੈ ਗਈ।
ਲੈ ਵੀ ਨਿੰਬੂ, ਜੇ ਤੂੰ ਬਾਜੀ ਪਾ ਦੇਵੇਂ ਨਜ਼ਾਰਾ ਵੱਖਰਾ। ਏ ਬੱਲੇ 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 ਬੱਲੇ। ਏ ਅਜੇ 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 ਸਿਰਾ ਕਰ ਗਿਆ, ਅਜੇ ਸਕੂਟਰੀ ਜਿੱਤ ਗਿਆ। ਇਹਦਾ ਨਾਮ ਅਜੇ
ਸਕੂਟਰੀ ਦਾ ਜੇਤੂ ਬਣ ਗਿਆ।
ਓਏ ਸੁੱਖਾ ਕਿਹੜਾ ਪਿੰਡ ਆ ਸੁੱਖਿਆ? ਜਰਗੜੀ ਵਾਲਾ ਸੁੱਖਾ।
ਚਿੜੀ ਪਾਉਣ ਆ ਗਏ ਸ਼ਬਜੋਦੇ ਜੀ।
ਓਏ ਚਾਰ ਨੇ ਚੋਵੇਂ ਖਤਰਨਾਕ। ਉਹ ਚਿੜੀ ਉੱਡ ਗਈ, ਚਿੜੀ ਚ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ, ਗੁੱਟ ਫੜਿਆ ਲੱਕ ਤੇ ਕੈਂਚੀ ਝੜਤੀ। 51,000 ਦਾ ਜੱਫਾ ਲੱਗਦਾ। ਇਹ ਆਕਾਸ਼ ਹੈ ਮੇਰੇ ਮਿੱਤਰੋ, ਉੱਤੇ ਅੰਬਰ ਨੀਲ, ਥੱਲੇ ਆਕਾਸ਼ ਕਮਾਲ ਕਰ ਗਿਆ ਬਈ ਆਕਾਸ਼ 51,000।
ਅੱਜ ਨਹੀਂ ਹੋਣਾ ਪੋਜੇਵਾਲ ਤੇ ਬਾਬਾ ਦੀਪ ਸਿੰਘ ਜੀ ਠੱਠਾ ਭਾਈ ਤੇ ਜੰਗੀ ਆਣਾ ਉਹ 65 ਕੇਜੀ ਦਾ ਮੇਰੀ ਬੇਨਤੀ ਹੈ ਫਾਈਨਲ ਹੋਵੇਗਾ। ਹਰਦੀਪ ਰੰਧਾਵਾ ਜੀ ਤੇ ਸਾਵਣ ਸਾਰੇ ਜੀ ਮਾਈਕ ਦੇ ਉੱਤੇ ਹੋਣਗੇ ਤੇ ਵੱਡੇ
ਇੱਥੇ ਰੱਖ, ਇੱਥੇ ਰੱਖ। ਬਾ ਕਬੱਡੀ ਪਾਉਣ ਲਈ ਬੂਟਾ ਵਧਿਆ ਹੋਇਆ। ਇਹ ਬੱਲੇ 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 ਬੱਲੇ।
ਆ ਕਹਿੰਦੇ ਟਾਈਗਰ ਦੇ ਤੌਰ ਤੇ ਜਾਣਿਆ ਜਾਂਦਾ ਮੇਰੇ ਮਿੱਤਰੋ।
ਆਓ ਸਾਹਮਣੇ ਪਾਸੇ ਕਮਾਲ ਹੋਈ ਜਾਂਦੀ ਹੈ, ਗੱਡੀਆਂ 'ਚ ਗੱਡੀਆਂ ਵੱਜੀਆਂ ਨਹੀਂ ਬਿੱਲੋ ਤੇਰੀ ਤੋਰ ਵੇਖ ਕੇ, ਆਓ ਥਾਪੀਆਂ ਵੱਜਦੀਆਂ, ਟਾਈਗਰ ਨੇ ਜੱਫਾ ਲਾ ਕੇ।
ਉਹ ਇੱਕ ਸਕੂਟਰੀ ਹੋਰ ਜਈ ਸਾਹਿਬ ਲੈ ਵੀ ਜਿਹੜੀ ਰੇਡਾਂ ਤੇ ਲੱਗੀ ਹੋਈ ਸੀ। ਲੋ ਸਾਹਮਣੇ ਕਬੱਡੀ ਪੈ ਰਹੀ ਆ, ਸਿਰਾ ਲੱਗਿਆ ਹੋਇਆ, ਪੱਬਿਆਂ ਤੇ ਜਵਾਨੀ ਨੱਚਦੀ ਆ, ਖੜਕ ਸਿੰਘ ਖੜ ਗਿਆ ਮੋਰੇ ਹੁਣ। ਬੱਲੇ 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 ਬੱਲੇ, ਕਬੱਡੀ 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 ਕਬੱਡੀ
ਹੋਈ ਪਈ ਆ ਮੇਰੇ ਵੀਰਿਓ। ਵਾਹ, ਗੱਭਰੂਆਂ ਨੇ ਕਹਿੰਦੇ YouTube ਦੀ ਚੀਕ ਮਰਾਤੀ ਆ ਮੇਰੇ ਵੀਰਿਓ ਕਿ ਮੈਸੀ ਅਰਨਾਲਡ ਟੱਕਰ ਬੱਬਰ ਸ਼ੇਰਾਂ ਦੀ। ਆਉਂਦਾ ਬੜਾ ਸਵਾਦ ਧਰਮਨਾ ਜਦੋਂ ਪੈਂਦੀਆਂ ਰੇਡਾਂ, ਲੱਗਦੇ ਜੱਫੇ, ਲੱਖ ਲੱਖ ਦੀ ਰੇਡ ਮਾਲਿਆ, ਲੱਖ ਲੱਖ ਦੇ।